ਨਮਸਕਾਰ ਜੀ। ਅੱਜ ਦਾ ਇਹ ਬੁਲੇਟਿਨ ਕੀ ਹੈ ਤੁਹਾਡੇ ਲਈ, ਜਿਹੜੇ ਮੇਰੇ ਫਾਲੋਵਰ ਨੇ? ਸ਼ੂਗਰ। ਸ਼ੂਗਰ ਕੋਈ ਬਿਮਾਰੀ ਨਹੀਂ। ਤੁਸੀਂ ਕਹੋਗੇ, ਇਹ ਕਿਵੇਂ ਹੋ ਸਕਦਾ? ਇਹ ਕਿਸੇ ਨੇ ਅਜੇ ਤੱਕ ਦੱਸਿਆ ਹੀ ਨਹੀਂ। ਸ਼ੂਗਰ ਕੋਈ ਬਿਮਾਰੀ ਨਹੀਂ ਹੈਗੀ। ਸ਼ੂਗਰ ਕੀ ਹੈ, ਇਹਦੇ ਬਾਰੇ ਅੱਜ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਸਾਡੇ ਬੱਖੀ ਦੇ ਵਿੱਚ ਇੱਕ ਤਿੱਲੀ ਹੁੰਦੀ ਹੈ, ਜਿਹਨੂੰ ਪੈਂਕਰੀਆਸ ਬੋਲਦੇ ਨੇ। ਉਹਦਾ ਕੰਮ ਕੀ ਹੈ? ਸ਼ੂਗਰ ਕਿਉਂ ਹੁੰਦਾ ਹੈ? ਅਸੀਂ ਅਣਗਹਿਲੀਆਂ ਕਾਰਨ, ਖਾਣ ਪੀਣ ਦੀਆਂ ਅਣਗਹਿਲੀਆਂ ਕਾਰਨ, ਜ਼ਿਆਦਾਤਰ ਟੈਨਸ਼ਨਾਂ ਕਾਰਨ ਉਹ ਤਿੱਲੀ ਇਨਸੂਲਿਨ ਬਣਾਉਂਦੀ ਹੈ, ਇਨਸੂਲਿਨ ਬਣਾਉਣੋਂ ਹਟ ਜਾਂਦੀ ਹੈ, ਉਹਨੂੰ ਸ਼ੂਗਰ ਕਹਿੰਦੇ ਨੇ। ਇਹਨੂੰ ਕੋਈ ਨਕਾਰ ਦੇਵੇ, ਕੋਈ ਦੇਸੀ ਦਵਾਈ ਨਾਲ ਠੀਕ ਕਰ ਦੇਵੇ, ਅਸੀਂ ਨਹੀਂ ਮੰਨਦੇ। ਕਿਉਂ? ਕਿਉਂਕਿ ਜਦੋਂ ਇੱਕ ਅੰਗ ਹੈ ਤੁਹਾਡਾ, ਉਹ ਕੰਮ ਕਰਨੋਂ ਹਟ ਗਿਆ, ਇਨਸੂਲਿਨ ਬਣਾਉਣੋਂ ਹਟ ਗਿਆ, ਤਾਂ ਸ਼ੂਗਰ ਹੋਣ ਦਾ ਇਹੀ ਕਾਰਨ ਹੈ। ਇਨਸੂਲਿਨ ਕੀ ਕਰਦੀ ਹੈ? ਅਸੀਂ ਸਵੇਰੇ ਖਾਣਾ ਖਾਧਾ, ਖਾਣਾ ਪੇਟ 'ਚ ਗਿਆ। ਪੇਟ ਦੇ ਵਿੱਚ ਜਦੋਂ ਖਾਣਾ ਗਿਆ ਤਾਂ ਤੁਰੰਤ ਬ੍ਰੇਨ ਨੇ ਸੰਕੇਤ ਦੇਣੇ ਤਿੱਲੀ ਨੂੰ। ਤਿੱਲੀ ਨੇ ਇਨਸੂਲਿਨ ਰਿਲੀਜ਼ ਕਰਨੀ ਹੈ, ਉਹਦਾ ਸਪਰੇਅ ਹੋਣਾ ਖਾਣੇ ਤੇ। ਜਦੋਂ ਖਾਣੇ ਤੇ ਸਪਰੇਅ ਹੋਣਾ ਹੈ ਤਾਂ ਖਾਣੇ 'ਚ ਐਂਜ਼ਾਈਮ ਟੁੱਟਣੇ ਨੇ ਸਾਰੇ, ਉਹਦੇ ਗਲੂਕੋਸ ਅਲੱਗ ਹੋਣਾ ਹੈ, ਉਹਦੇ ਵਿੱਚੋਂ ਬਲੱਡ ਬਣਾਉਣ ਲਈ ਪ੍ਰਕਿਰਿਆ ਸ਼ੁਰੂ ਹੋਣੀ ਹੈ, ਅੰਤੜੀਆਂ 'ਚ ਉਹਨੇ ਮਿਕਸ ਹੋਣਾ ਹੈ, ਉਹਦੇ ਚੋਂ ਜਿੰਨਾ ਵੀ ਮਟੀਰੀਅਲ ਆਉਣਾ ਹੈ ਬਲੱਡ ਵਾਲਾ, ਜਿਹਦਾ ਬਲੱਡ ਬਣਦਾ ਐਂਜ਼ਾਈਮਾਂ ਦਾ, ਉਹ ਅੱਗੇ ਲੀਵਰ ਨੂੰ ਜਾਣਾ, ਅੱਗੇ ਸਾਰੇ ਅੰਗਾਂ ਨੂੰ ਜਾਣਾ, ਜਿਹੜਾ ਰਾਅ ਮਟੀਰੀਅਲ ਹੈ ਉਹ ਬਾਹਰ ਜਾਣਾ। ਇਨਸੂਲਿਨ ਨਾਲ ਕਾਰਬੋਹਾਈਡਰੇਟਸ ਟੁੱਟਦੇ ਨੇ, ਅੰਦਰ ਕੈਮੀਕਲ ਰਿਐਕਸ਼ਨ ਹੁੰਦੇ ਨੇ। ਇਨਸੂਲਿਨ ਜੜ ਹੈ ਸਾਡੇ ਖਾਣੇ ਨੂੰ ਤੋੜ ਕੇ ਉਹਦੇ ਐਂਜ਼ਾਈਮਾਂ ਨੂੰ ਬਲੱਡ ਬਣਾਉਣ ਵੱਲ ਪਹੁੰਚਾਉਣ ਦੀ। ਜੇ ਇਨਸੂਲਿਨ ਨਹੀਂ ਬਣੂਗੀ ਅੰਦਰ, ਥੋੜੀ ਮੋਟੀ ਬਣੂ, ਤਾਂ ਉਹ ਬੰਦਾ ਜਿਹੜਾ ਫੂਡ ਖਾਊਗਾ ਉਹਦੀ ਬਾਡੀ ਨੂੰ ਲੱਗੂ ਨਹੀਂ। ਤੁਸੀਂ ਆਮ ਹੀ ਦੇਖਿਆ, ਸ਼ੂਗਰ ਵਾਲਾ ਬੰਦਾ ਕਮਜ਼ੋਰ ਹੋ ਜਾਂਦਾ ਹੈ। ਉਹ ਕਮਜ਼ੋਰ ਕਿਉਂ ਹੁੰਦਾ? ਕਿਉਂਕਿ ਉਹਦੀ ਅੰਦਰਲੀ ਤਿੱਲੀ ਇਨਸੂਲਿਨ ਨਹੀਂ ਬਣਾਉਂਦੀ। ਅਸੀਂ ਦੇਸੀ ਦਵਾਈਆਂ, ਇਹ ਉਹ, ਕੋਈ ਕੰਮ ਨਹੀਂ ਕਰਦੀ, ਕਿਉਂਕਿ ਡੇਢ ਸੌ ਤੱਕ ਸ਼ੂਗਰ ਇਨਸੂਲਿਨ ਬਣਾਉਂਦੀ ਰਹਿੰਦੀ ਹੈ ਤਿੱਲੀ। ਇੱਕ ਸੌ ਸੱਤਰ ਤੱਕ ਵੀ ਇਨਸੂਲਿਨ ਦੀ ਲੋੜ ਨਹੀਂ ਹੁੰਦੀ, ਦੋ ਸੌ ਤੱਕ ਵੀ ਥੋੜੀ ਮੋਟੀ ਇਨਸੂਲਿਨ ਅੰਦਰੋਂ ਤਿੱਲੀ ਬਣਾਉਂਦੀ ਹੈ ਤੇ ਉਹਦੇ ਨਾਲ ਕੰਮ ਚੱਲੀ ਜਾਂਦਾ ਮਾੜੀ ਮੋਟੀ ਗੋਲੀ ਖਾ ਕੇ। ਜਿਹਦਾ ਤਿੰਨ ਸੌ, ਸਾਢੇ ਤਿੰਨ ਸੌ ਸ਼ੂਗਰ ਹੁੰਦਾ, ਉਹਦੀ ਜਿਹੜੀ ਤਿੱਲੀ ਹੈ ਬਿਲਕੁਲ ਪੈਂਕਰੀਆਜ ਇਨਸੂਲਿਨ ਬਣਾਉਣੋਂ ਹਟ ਜਾਂਦੀ ਹੈ। ਜਦੋਂ ਇਨਸੂਲਿਨ ਬਣਾਉਣੋਂ ਹਟ ਜਾਂਦੀ ਹੈ, ਫੂਡ ਸਾਨੂੰ ਲੱਗਦਾ ਨਹੀਂ। ਜਿੰਨਾ ਖਾਣਾ ਖਾਂਦੇ ਆ, ਰਾਅ ਮਟੀਰੀਅਲ ਰਾਹੀਂ ਉਸੇ ਤਰ੍ਹਾਂ ਬਾਹਰ ਚਲਿਆ ਜਾਂਦਾ।
ਕਿਉਂ? ਕਿਉਂਕਿ ਜਦੋਂ ਤੱਕ ਤੁਹਾਡੀ ਬਾਡੀ ਦੇ ਅੰਦਰ ਗਿਆ ਖਾਣਾ, ਉਹਦੇ ਤੇ ਇਨਸੂਲਿਨ ਨਹੀਂ ਛਿੜਕਾਅ ਨਹੀਂ ਹੁੰਦਾ, ਉਦੋਂ ਤੱਕ ਉਹਦੇ ਕਾਰਬੋਹਾਈਡਰੇਟਸ ਉਹ ਟੁੱਟਦਾ ਨਹੀਂ, ਉਹ ਵਿਭਾਜਨ ਨਹੀਂ ਹੁੰਦਾ, ਉਹਦਾ ਅੱਗੇ ਜਾ ਕੇ ਐਂਜ਼ਾਈਮ ਨਹੀਂ ਬਣਦੇ। ਐਂਜ਼ਾਈਮਾਂ ਤੋਂ ਅੱਗੇ ਜਾ ਕੇ ਉਹ ਲੀਵਰ 'ਚ, ਮਸ਼ੀਨਰੀ 'ਚ, ਪਿੱਤੇ 'ਚ ਪਲਪ ਜਾਂਦਾ, ਫਿਰ ਉਹਦਾ ਬਲੱਡ ਬਣ ਕੇ ਪੁਣਿਆ ਜਾਂਦਾ ਹੈ। ਅੰਦਰ ਮੈਕੈਨਿਜ਼ਮ ਹੈ, ਅੰਦਰ ਮਸ਼ੀਨਰੀ ਹੈ ਇੱਕ ਜਿਹੜੀ ਇਨਸੂਲਿਨ ਤੇ ਨਿਰਭਰ ਹੈ। ਤੁਹਾਡਾ ਖਾਣਾ ਜਿਹੜਾ ਉਹਨੇ ਟੁੱਟਣਾ ਹੀ ਤਾਂ ਹੈ, ਉਹਦੇ ਕਣ ਨੇ ਜਿਹੜੇ ਉਹ ਹਜ਼ਾਰਾਂ ਪਰਮਾਣੂਆਂ ਚ ਉਦੋਂ ਟੁੱਟਣੇ ਨੇ ਜਦੋਂ ਉਹਦੇ ਤੇ ਇਨਸੂਲਿਨ ਦਾ ਛਿੜਕਾਅ ਹੁੰਦਾ ਹੈ। ਇਨਸੂਲਿਨ ਛਿੜਕਾਅ ਹੋਣ ਨਾਲ ਤੁਰੰਤ ਕਾਰਬੋਹਾਈਡਰੇਟਸ ਬਣਦੇ ਨੇ। ਇਹ ਝਿੜਕਾਂ ਖਾ ਖਾ ਕੇ ਸਿੱਖੇ ਵੇ ਸ਼ਬਦ ਨੇ, ਕਿਉਂਕਿ ਜਦ ਅਸੀਂ ਅੱਜ ਤੋਂ ਵੀਹ ਸਾਲ ਪਹਿਲਾਂ ਡਾਕਟਰਾਂ ਨੂੰ ਕਹਿ ਦੇਣਾ ਇਹ ਪੇਸ਼ੈਂਟ ਦੇਸੀ ਦਵਾਈ ਖਾਂਦਾ ਜੀ, ਉਹਦੇ ਨਾਲ ਇਹ ਠੀਕ ਹੋ ਗਿਆ ਸੀ, ਉਹਨਾਂ ਨੇ ਨਾਲੇ ਸਾਨੂੰ ਝਿੜਕਣਾ, ਨਾਲੇ ਉਹਨਾਂ ਨੇ ਮਰੀਜ਼ ਨੂੰ ਇਹ ਚੀਜ਼ਾਂ ਸਮਝਾਉਣੀਆਂ ਵੀ ਸ਼ੂਗਰ ਡੇਢ ਸੌ ਤੱਕ ਹੈ, ਦੋ ਸੌ ਤੱਕ ਇਹ ਠੀਕ ਰਹਿ ਸਕਦਾ ਦੇਸੀ ਦਵਾਈਆਂ ਨਾਲ, ਪਰ ਜਦੋਂ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਹੋ ਗਿਆ, ਫਿਰ ਉਹ ਗੁਰਦੇ ਖਰਾਬ ਕਰੂ। ਕਿਉਂ? ਕਿਉਂਕਿ ਜਦੋਂ ਤੁਹਾਡੇ ਅੰਦਰ ਤਾਕਤ ਹੀ ਨਹੀਂ ਬਣਨੀ, ਜਦੋਂ ਤੁਹਾਡਾ ਖਾਣਾ ਤੁਹਾਡੇ ਅੰਗਾਂ ਤੱਕ ਬਲੱਡ ਹੀ ਨਹੀਂ ਪਹੁੰਚਾ ਸਕਣਾ, ਉਹਨਾਂ ਨੇ ਹੌਲੀ ਹੌਲੀ ਟਿਸ਼ੂਆਂ ਨੇ ਖਰਾਬ ਹੋਣੇ ਸ਼ੁਰੂ ਹੋ ਜਾਣੇ। ਗੁਰਦਿਆਂ 'ਚ ਤਿੰਨ ਕਰੋੜ ਰਿਸੈਪਟਰ ਹੁੰਦੇ ਨੇ, ਛਾਨਣੀਆਂ ਹੁੰਦੀਆਂ ਨੇ ਜਿਹੜੀਆਂ ਉਹਨੂੰ ਛਾਣਦੀਆਂ ਨੇ ਬਲੱਡ ਨੂੰ। ਜਦੋਂ ਉਹਦੇ ਵਿੱਚੋਂ ਜਾਣਾ ਹੀ ਨਹੀਂ ਬਲੱਡ, ਕੱਚਾ ਪੱਕਾ ਐਂਜ਼ਾਈਮ ਜਾਈ ਜਾਣਾ, ਉਹ ਛਾਨਣੀਆਂ ਜਾਮ ਹੋ ਜਾਂਦੀਆਂ ਨੇ। ਸ਼ੂਗਰ ਤਾਂ ਗੁਰਦੇ ਖਰਾਬ ਕਰਦਾ। ਸ਼ੂਗਰ ਲਈ ਤਾਂ ਜਿਨ੍ਹਾਂ ਦਾ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਹੈ, ਇਸ ਲਈ ਜਿਹੜੇ ਐਂਡੋਕਰਾਈਨ ਦੇ ਡਾਕਟਰ ਨੇ ਉਹਨੂੰ ਇਨਸੂਲਿਨ ਲਾਉਂਦੇ ਨੇ। ਜਿਹੜੀ ਇਨਸੂਲਿਨ ਸਾਨੂੰ ਅੰਦਰੋਂ ਲੈਣੀ ਸੀ, ਉਹ ਇਨਸੂਲਿਨ ਸਾਨੂੰ ਬਾਹਰੋਂ ਮਿਲ ਗਈ। ਇੰਨੇ ਕੰਮ ਇਨਸੂਲਿਨ ਇਹ ਅੰਦਰੋਂ ਰਿਲੀਜ਼ ਕਰਦੀ ਹੈ, ਉਹੀ ਬਲੱਡ ਸੀਰਮ ਹੈ, ਉਹ ਸਾਨੂੰ ਬਾਹਰੋਂ ਮਿਲ ਗਏ। Thank you ਜੀ।